ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਇਹ ਵੇਲਾ ਹੈਗਾ ਜੀ ਸ਼ਾਮ ਦਾ, ਸ਼ਾਮ ਦੇ 4 ਵੱਜ ਚੁੱਕੇ ਨੇ ਤੇ ਮੈਂ ਚੱਲੀ ਸੀਗੀ ਥੱਲੇ ਨੂੰ। ਥੱਲੇ ਜਾ ਕੇ ਅੱਜ ਆਪਾਂ ਕਰਾਂਗੇ ਡੰਗਰਾਂ ਨੂੰ ਸੰਨੀ, ਕਿਉਂਕਿ ਜੀ ਆਪਣੇ ਪੱਠੇ ਮੁੱਕ ਚੁੱਕੇ ਨੇ ਤੇ ਹੁਣ ਆਪਾਂ ਨੂੰ ਦੇਖਦੇ ਹਾਂ ਕਿੰਨਾ ਚਿਰ ਸੰਨੀ ਕਰਨੀ ਪਊਗੀ। ਦੈੜ ਆਪਾਂ ਨੇ ਬਣਵਾ ਲਿਆ ਸੀਗਾ, ਸਹਿਜਪ੍ਰੀਤ ਚੱਕ ਲਿਆ ਸੀਗਾ ਚੱਕੀ ਤੋਂ। ਤੇ ਫਿਰ ਹੁਣ ਮੈਂ ਜਾ ਕੇ ਪਹਿਲਾਂ ਤਾਂ ਫੁਆਰੇ ਬੰਦ ਕਰੇ, ਫੁਆਰਿਆਂ ਤੋਂ ਬਾਅਦ ਉੱਤੇ ਗਿੱਲਾ ਹੋਇਆ ਪਿਆ, ਫਿਰ ਪੱਖੇ ਲਾਏ। ਪੱਖੇ ਲਾ ਕੇ ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ, ਗੋਹਾ ਖਿੱਚ ਕੇ, ਗੋਹਾ ਕਾਫੀ ਹੋਇਆ ਪਿਆ ਸੀਗਾ, ਗੋਹਾ ਖਿੱਚ ਕੇ ਉਸ ਤੋਂ ਬਾਅਦ ਫਿਰ ਡੰਗਰਾਂ 'ਤੇ ਪਾਣੀ ਪਾ ਦਾਂਗੇ। ਜਿਹੜਾ ਗੋਹਾ ਲੱਗਿਆ ਹੋਊਗਾ ਮਾੜਾ ਮੋਟਾ ਪਾਣੀ ਨਾਲ ਲਹਿ ਜੂਗਾ। ਤੇ ਇੱਥੇ ਜੀ ਮੇਰੀ ਟੈਂਕੀ ਵੀ ਮੁੱਕ ਗਈ ਸੀਗੀ, ਫਿਰ ਮੈਂ ਟੈਂਕੀ ਵੀ ਭਰਾਂਗੀ। ਟੈਂਕੀ ਭਰ ਕੇ ਉਸ ਤੋਂ ਬਾਅਦ ਪਾਣੀ ਪਾਵਾਂਗੀ। ਤੇ ਹਾਂਜੀ, ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਕਿ ਮੈਂ YouTube 'ਤੇ ਕਿਵੇਂ ਆਈ ਤੇ ਕਿਹਨੂੰ ਦੇਖ ਕੇ ਆਈ ਤੇ ਕਿਉਂ ਆਈ, ਹੈ ਨਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਅੱਜ ਜੀ ਮੇਰੇ YouTube 'ਤੇ ਆਉਣ ਦਾ ਕਾਰਨ। ਮੈਂ, ਹੈ ਨਾ, YouTube 'ਤੇ ਕਿਵੇਂ ਆਈ। ਮੈਂ ਨਾ ਇੱਕ ਮਿਡਲ ਕਲਾਸ ਫੈਮਿਲੀ ਨਾਲ, ਹੈ ਨਾ, ਫੈਮਿਲੀ 'ਚੋਂ ਬਿਲੋਂਗ ਕਰਦੀ ਹਾਂ ਤੇ ਸਾਡਾ ਰਹਿਣਾ ਸਹਿਣਾ ਬਿਲਕੁਲ ਸਾਦਾ ਹੈ ਤੇ ਮੈਂ ਇੱਕ ਬਿਲਕੁਲ ਸਿੰਪਲ ਜਿਹੇ ਪਰਿਵਾਰ ਵਿੱਚੋਂ ਹਾਂ। ਤੇ ਮੇਰਾ ਵਿਆਹ ਤੋਂ ਪਹਿਲਾਂ, ਹੈ ਨਾ, ਇੱਕ ਸੁਪਨਾ ਸੀਗਾ ਕਿ ਮੈਂ ਕੁਝ ਨਾ ਕੁਝ ਕੰਮ ਕਰਾਂ, ਮਤਲਬ ਕੋਈ ਵੀ, ਹੈ ਨਾ, ਪੜ੍ਹ ਲਿਖ ਕੇ ਕਿਸੇ ਵੀ ਨੌਕਰੀ 'ਤੇ ਲੱਗ ਜਾਂ। ਮੈਂ ਪੜ੍ਹਾਈ ਵੀ ਬਹੁਤ ਵਧੀਆ, ਹੈ ਨਾ, ਕੀਤੀ ਆ ਤੇ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋਈ ਹਾਂ। ਜਿੰਨਾ ਵੀ ਮੈਂ ਪੜ੍ਹੀ ਹਾਂ, ਬਹੁਤ ਵਧੀਆ ਪੜ੍ਹਾਈ ਕਰੀ ਹੋਈ ਹੈ ਜੀ ਮੇਰੀ। ਤੇ ਮੈਂ ਪੜ੍ਹਾਈ ਕਰਨ ਦੇ ਨਾਲ ਨਾਲ ਕੋਰਸ ਵੀ ਕੀਤੇ ਹੋਏ ਨੇ, ਹੈ ਨਾ। ਮੇਰਾ ਕੋਰਸ ਕਰਨ ਦਾ ਹੀ ਮਕਸਦ ਸੀਗਾ ਕਿ ਮੈਂ, ਹੈ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਚਾਹੁੰਦੀ ਸੀ ਕਿ ਮੈਂ ਕੋਈ ਨੌਕਰੀ ਕਰਾਂ, ਹੈ ਨਾ, ਕਰਨਾ ਚਾਹੁੰਦੀ ਸੀਗੀ। ਤੇ ਮੈਂ ਪਹਿਲਾਂ ਬੱਚਿਆਂ ਨੂੰ ਟਿਊਸ਼ਨ ਵਗੈਰਾ ਵੀ ਦਿੱਤੇ ਨੇ ਜਦੋਂ ਮੈਂ ਪੜ੍ਹਦੀ ਸੀ ਉਦੋਂ, ਤੇ ਹੋਰ ਵੀ ਕਾਫੀ ਕੰਮ ਕਰੇ ਨੇ। ਤੇ ਹੈ ਨਾ, ਪਰ ਜੀ ਕਿਸਮਤ ਨੂੰ ਕਹਿੰਦੇ ਮਨਜ਼ੂਰ ਹੁੰਦਾ, ਉਹੀ ਹੁੰਦਾ, ਹੈ ਨਾ, ਜੋ ਆਪਣੀ ਕਿਸਮਤ 'ਚ ਲਿਖਿਆ ਹੁੰਦਾ ਹੈ, ਹੈ ਨਾ। ਜਦੋਂ ਮੈਂ ਪੜ੍ਹਾਈ ਮਤਲਬ ਕਰਕੇ ਹਟੀ, ਕੋਰਸ ਕਰੇ, ਉਸ ਤੋਂ ਬਾਅਦ ਜਦੇ ਜੀ ਮੇਰੀ ਮੈਰਿਜ ਹੋ ਗਈ। ਤੇ ਮੈਰਿਜ ਹੋਣ ਤੋਂ ਬਾਅਦ ਮੇਰੀ ਪੜ੍ਹਾਈ ਸਾਰਾ ਕੁਛ ਵਿੱਚ ਛੁੱਟ ਗਿਆ, ਹੈ ਨਾ। ਕੋਰਸ ਕਰੇ ਹੋਏ ਵੀ ਬਸ ਜੀ ਵਿੱਚੇ, ਹੈ ਨਾ, ਰਹਿ ਗਏ। ਉਹਨਾਂ ਦਾ ਕੋਈ ਫਾਇਦਾ ਨਹੀਂ ਹੋਇਆ ਹੈਗਾ। ਜਿਹੜੇ ਮੈਂ ਕੋਰਸ ਵਗੈਰਾ ਕਰੇ ਜਾਂ ਪੜ੍ਹਾਈ ਕਰੀ, ਮੈਂ ਨਹੀਂ ਮੰਨਦੀ ਕਿ ਮੈਨੂੰ ਕੋਈ ਫਾਇਦਾ ਹੋਇਆ, ਹੈ ਨਾ। ਸਾਰੀ ਪੜ੍ਹਾਈ ਵਿੱਚ ਹੀ ਰਹਿ ਗਈ ਜੀ। ਤੇ ਮੈਰਿਜ ਤੋਂ ਬਾਅਦ ਮੇਰੀ ਜ਼ਿੰਦਗੀ ਬਿਲਕੁਲ ਬਦਲ ਚੁੱਕੀ ਸੀ, ਹੈ ਨਾ।
ਜ਼ਿੰਦਗੀ ਬਦਲਣ ਨਾਲ ਦੇਖੋ ਜੀ ਫਿਰ ਹੈ ਨਾ, ਚਲੋ ਜੀ ਮੈਂ ਆਪਦੇ ਕੰਮਾਂ ਕਾਰਾਂ ਵਿੱਚ ਬਹੁਤ ਮਤਲਬ ਉਲਝ ਗਈ, ਆਪਣੇ ਕੰਮ ਕਾਰ ਕਰਦੀ ਰਹੀ, ਬਸ ਕਦੇ ਹੈ ਨਾ ਧਿਆਨ ਨਹੀਂ ਦਿੱਤਾ ਹੈਗਾ ਫਿਰ ਇਸ ਗੱਲ ਵੱਲ। ਫਿਰ ਕਦੇ ਕਦੇ ਹੈ ਨਾ ਮੈਂ ਸੋਚਦੀ ਹੁੰਦੀ ਸੀ ਕਿ ਮੈਂ ਹੁਣ ਇੰਨਾ ਪੜ੍ਹੀ ਵੀ ਹਾਂ ਹੈ ਨਾ, ਕੋਰਸ ਵੀ ਕਰੇ ਨੇ, ਕਿਉਂ ਨਾ ਮੈਂ ਹੈ ਨਾ ਮਤਲਬ ਸਿਲਾਈ ਦਾ ਕੰਮ ਕਰ ਲਾਂ ਹੈ ਨਾ, ਅਤੇ ਜਾਂ ਫਿਰ ਬੱਚਿਆਂ ਨੂੰ ਟਿਊਸ਼ਨ ਦੇ ਦਾਂ, ਕਿਉਂਕਿ ਜੀ ਮੈਂ ਟਿਊਸ਼ਨ ਵੀ ਪੜ੍ਹਾਇਆ, ਟਿਊਸ਼ਨ ਪੜ੍ਹਾਉਣ ਦਾ ਐਕਸਪੀਰੀਅੰਸ ਵੀ ਸੀਗਾ ਮੇਰੇ ਕੋਲ ਵੀ ਬੱਚਿਆਂ ਨੂੰ ਕਿਸ ਤਰ੍ਹਾਂ ਟਿਊਸ਼ਨ ਪੜ੍ਹਾਇਆ ਜਾਂਦਾ। ਮੈਂ ਬਹੁਤ ਬੱਚੇ ਟਿਊਸ਼ਨ ਪੜ੍ਹਾਏ ਨੇ ਜੀ ਹੈ ਨਾ। ਅਤੇ ਜੇ ਮੈਂ ਸਿਲਾਈ ਕਰਦੀ ਫਿਰ ਤੁਹਾਨੂੰ ਪਤਾ ਹੈ ਕਿ ਮੇਰੇ ਕੋਲ ਹੈ ਨਾ ਪਸ਼ੂ ਵੀ ਰੱਖੇ ਹੋਏ ਨੇ। ਜੇ ਮੈਂ ਸਿਲਾਈ ਕਰਦੀ ਹਾਂ ਤਾਂ ਸਿਲਾਈ ਵਾਲੇ ਨੂੰ ਹੈ ਨਾ ਕਈ ਵਾਰ ਬਹੁਤ ਹੀ ਜ਼ਰੂਰੀ ਕੱਪੜੇ ਚਾਹੀਦੇ ਹੁੰਦੇ ਨੇ, ਇੰਨੀ ਛੇਤੀ ਮੇਰੇ ਤੋਂ ਨਹੀਂ ਤਿਆਰ ਹੋਣੇ ਸੀਗੇ, ਤਾਂ ਫਿਰ ਮੈਂ ਹੈ ਨਾ ਸਿਲਾਈ ਬਾਰੇ ਵੀ ਵਿਚਾਰ ਕਰਨਾ ਛੱਡਤਾ। ਆਪਦੇ ਤਾਂ ਮੈਂ ਸਿਉਂ ਲੈਂਦੀ ਹਾਂ, ਮਤਲਬ ਸਿਉਂ ਵੀ ਦਿੰਦੀ ਸੀਗੀ ਕਿਸੇ ਕਿਸੇ ਦੇ, ਮਤਲਬ ਆਪਣੇ ਰਿਸ਼ਤੇਦਾਰੀਆਂ ਦੇ ਵੀ ਸਿਉਂਤੇ ਨੇ, ਪਰ ਜੋ ਹੈ ਨਾ ਮੈਂ ਚਾਹੁੰਦੀ ਸੀ ਕਿ ਮੈਂ ਕੰਮ ਕਰਾਂ, ਪਰ ਉਹ ਨਹੀਂ ਮੇਰੇ ਤੋਂ ਹੋ ਸਕਿਆ, ਕਿਉਂਕਿ ਜੀ ਹੈ ਨਾ ਸਿਲਾਈ ਕਰਨ ਲਈ ਵੀ ਕਾਫੀ ਟਾਈਮ ਚਾਹੀਦਾ ਆਪਣੇ ਕੋਲ ਹੈ ਨਾ, ਸਾਰਾ ਸਮਾਂ ਚਾਹੀਦਾ ਕਾਫੀ, ਤਾਂ ਆਪਾਂ ਸਿਲਾਈ ਕਰ ਸਕਦੇ ਹਾਂ। ਫਿਰ ਘਰ ਦੇ ਕੰਮ ਵੀ ਹੁੰਦੇ ਨੇ। ਅਤੇ ਫਿਰ ਕਦੇ ਕਦੇ ਸੋਚਿਆ ਵੀ ਟਿਊਸ਼ਨ ਦੇ ਦਾਂ। ਫਿਰ ਟਿਊਸ਼ਨ ਬਾਰੇ ਵੀ ਮੇਰੇ ਇਹ ਵਿਚਾਰ ਸੀਗੇ ਕਿ ਵੀ ਬੱਚੇ ਹੈ ਨਾ ਦੇਖੋ 3 ਵਜੇ ਤੋਂ ਬਾਅਦ ਆਉਂਦੇ ਨੇ ਪੜ੍ਹ ਲਏ ਸਕੂਲੇ ਪੜ੍ਹ ਕੇ, ਉਸ ਤੋਂ ਬਾਅਦ 4 ਵਜੇ ਤੋਂ ਹੁੰਦਾ ਹੈ ਬੱਚਿਆਂ ਨੂੰ ਟਿਊਸ਼ਨ ਆਪਾਂ ਦੇ ਸਕਦੇ ਹਾਂ ਹੈ ਨਾ ਸ਼ਾਮ ਨੂੰ, ਅਤੇ 4 ਵਜੇ ਇੱਕ ਟਿਊਸ਼ਨ ਸਟਾਰਟ ਹੁੰਦੀ ਆ। ਪਰ ਜੀ 4 ਵਜੇ ਤੋਂ ਵੀ ਫਿਰ ਮੇਰੇ ਕੋਲ ਕੋਈ ਟਾਈਮ ਨਹੀਂ ਹੁੰਦਾ ਸੀਗਾ, ਉਹੀ ਟਾਈਮ ਮੇਰੇ ਧਾਰਾਂ ਵਗੈਰਾ ਦਾ ਹੁੰਦਾ ਸੀਗਾ ਅਤੇ ਮੈਂ ਧਾਰਾਂ ਵੀ ਚੋਣੀਆਂ ਹੁੰਦੀਆਂ ਸੀਗੀਆਂ। ਫਿਰ ਮੈਂ ਦੇਖ ਲਓ ਪਸ਼ੂਆਂ ਦਾ ਕੰਮ ਕਰਨਾ ਹੁੰਦਾ ਸੀ ਅਤੇ ਟਿਊਸ਼ਨ ਵੀ ਨਹੀਂ ਮੈਨੂੰ ਸੈੱਟ ਬੈਠ ਰਹੀ ਸੀਗੀ। ਅਤੇ ਫਿਰ ਚਲੋ ਹੈ ਨਾ ਫਿਰ ਮੈਂ ਟਿਊਸ਼ਨ ਦੇ ਵਿਚਾਰ ਵੀ ਛੱਡਤੇ ਵਿੱਚੋਂ। ਮੇਰਾ ਬਸ ਇੱਦਾਂ ਹੀ ਸਭ ਕੁਛ ਸਾਰੇ ਚੀਜ਼ਾਂ ਦਾ ਮਨ ਜੀ ਮਾਰ ਹੀ ਲਿਆ। ਫਿਰ ਮੈਂ ਆਪਦੀ ਜ਼ਿੰਦਗੀ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ, ਚਲੋ ਇੱਦਾਂ ਹੀ ਚੱਲਦੀ ਰਹੀ ਜ਼ਿੰਦਗੀ ਹੈ ਨਾ। ਅਤੇ ਫਿਰ ਨਾ ਦੇਖੋ YouTube ਆਇਆ, YouTube 'ਤੇ ਫਿਰ ਮੈਂ ਬਲੋਗ ਦੇਖਦੀ ਹੁੰਦੀ ਸੀਗੀ। ਮੈਨੂੰ ਮਤਲਬ ਬਲੋਗ ਦੇਖਣੇ ਵਧੀਆ ਲੱਗਦੇ ਸੀਗੇ, ਜਿਵੇਂ ਲੋਕ ਪਸ਼ੂਆਂ ਵਗੈਰਾ ਦੇ ਬਲੋਗ ਪਾਉਂਦੇ ਨੇ, ਉਹ ਵੀ ਮੈਨੂੰ ਪਸੰਦ ਨੇ ਅਤੇ ਮੈਂ ਉਹ ਵੀ ਦੇਖਦੀ ਹੁੰਦੀ ਸੀ। ਫਿਰ ਜਿਹੜੇ ਆਹ ਘਰਾਂ 'ਚ ਬਲੋਗ ਬਣਾਉਂਦੀਆਂ ਨੇ ਡੇਲੀ ਰੂਟੀਨ ਵਾਲੀਆਂ ਮੇਰੀਆਂ ਭੈਣਾਂ, ਉਹ ਵੀ ਮੈਨੂੰ ਵਧੀਆ ਲੱਗਦੇ ਨੇ, ਉਹ ਵੀ ਮੈਂ ਦੇਖਦੀ ਹੁੰਦੀ ਸੀ ਵੀ ਉਹ ਕੀ ਕੀ ਕੰਮ ਕਰਦੀਆਂ ਨੇ, ਕਿੱਦਾਂ ਕਿੱਦਾਂ ਆਪਦੇ ਘਰ ਨੂੰ ਚਲਾਉਂਦੀਆਂ ਨੇ ਹੈ ਨਾ। ਅਤੇ ਫਿਰ ਮੈਂ ਨਾ ਇੱਕ ਪਿੰਡ ਪੰਜਾਬ ਦੇ ਚੈਨਲ ਆ, ਗੁਰਮੀਤ ਕੌਰ ਭੈਣ ਦਾ ਚੈਨਲ ਆ, ਮੈਂ ਉਹਨਾਂ ਨਾਲ ਜੁੜੀ ਹੈ ਨਾ। ਉਹਨਾਂ ਦਾ ਮੈਂ ਕਾਫੀ ਟਾਈਮ ਤੋਂ, ਉਹਨਾਂ ਨੇ 2019 'ਚ ਸ਼ੁਰੂ ਕਰਿਆ, ਫਿਰ ਉਦੋਂ ਦੇ ਮੈਂ ਉਹਨਾਂ ਦੇ ਚੈਨਲ ਨਾਲ ਜੁੜੀ ਹੋਈ ਹਾਂ। ਮੈਂ ਉਹਨਾਂ ਦਾ ਚੈਨਲ ਦੇਖਦੀ ਹੁੰਦੀ ਸੀਗੀ, ਜਿਵੇਂ ਉਹ ਘਰ ਦੇ ਕੰਮ ਕਰਦੇ ਸੀ, ਆਪਦੇ ਪਸ਼ੂਆਂ ਨੂੰ ਸਾਂਭਦੇ ਸੀ, ਬੱਚਿਆਂ ਨੂੰ ਹੈ ਨਾ, ਵਿੱਚੇ ਬੱਚਿਆਂ ਨੂੰ ਸਾਂਭਣਾ, ਫਿਰ ਉਹਨਾਂ ਨੇ ਘਰ ਦੇ ਕੰਮ ਕਰਕੇ ਆਪਣੀ ਡਿਊਟੀ 'ਤੇ ਜਾਣਾ।
ਕਿਉਂਕਿ ਜੀ ਉਹਨਾਂ ਦੀ ਡਿਊਟੀ ਵੀ ਸੀ, ਆਂਗਣਵਾੜੀ 'ਚ ਲੱਗੀ ਹੋਈ ਸੀਗੀ ਉਹ, ਹੈ ਨਾ। ਹੁਣ ਤਾਂ ਚਲੋ ਉਹਨਾਂ ਨੇ ਡਿਊਟੀ ਛੱਡਤੀ ਉਹ ਆਂਗਣਵਾੜੀ ਵਾਲੀ, ਅਤੇ ਉਹ ਉੱਥੇ ਵੀ ਜਾਂਦੇ ਹੁੰਦੇ ਸੀ। ਉਹਨਾਂ ਨੂੰ ਦੇਖ ਦੇਖ ਕੇ ਨਾ ਕਿਤੇ ਨਾ ਕਿਤੇ ਮੇਰਾ ਵੀ ਮਨ ਇੱਦਾਂ ਹੋਇਆ, ਹੈ ਨਾ, ਵੀ ਕਿਉਂ ਨਾ ਮੈਂ ਵੀ ਆਪਦਾ ਇੱਕ ਚੈਨਲ ਬਣਾਵਾਂ, ਕਿਉਂਕਿ ਜੀ ਮੈਂ ਵੀ ਘਰ ਘਰ ਵਿੱਚ ਸਾਰੇ ਕੰਮ ਕਰਦੀ ਹਾਂ। ਮੈਂ ਕਿਹਾ, ਹੈ ਨਾ, ਕਿ ਵੀ ਜੇ ਮੇਰਾ ਵੀ ਚੈਨਲ ਬਣਿਆ ਹੋਊ, ਸ਼ਾਇਦ ਮੇਰੀ ਵੀ, ਹੈ ਨਾ, ਕੋਈ ਪਛਾਣ ਜਿਹੀ ਬਣ ਜਾਵੇ, ਹੈ ਨਾ। ਇੱਕ ਤਰ੍ਹਾਂ ਦਾ ਮੇਰਾ ਸੁਪਨਾ ਹੀ ਸੀਗਾ ਵੀ ਮੈਂ ਆਪਦੀ ਪਛਾਣ ਬਣਾਵਾਂ ਕਿ ਕੋਈ ਮੈਨੂੰ ਵੀ ਜਾਣੇ, ਹੈ ਨਾ। ਅਤੇ ਫਿਰ ਮੈਂ ਜੀ ਇਹ ਫਿਰ ਮੈਂ ਨਾ ਚੈਨਲ ਬਣਵਾਇਆ। ਚੈਨਲ ਮੇਰੇ ਭਰਾ ਨੇ ਮੈਨੂੰ ਬਣਾ ਕੇ ਦਿੱਤਾ, ਹੈ ਨਾ। ਚਲੋ ਜੀ, ਮੇਰੇ ਭਰਾ ਨੇ ਬਹੁਤ ਸਪੋਰਟ ਕਰੀ, ਮੇਰੇ ਬੱਚਿਆਂ ਨੇ ਵੀ ਸਪੋਰਟ ਕਰੀ ਅਤੇ ਫਿਰ ਅਸੀਂ ਚੈਨਲ ਬਣਾ ਲਿਆ। ਚੈਨਲ ਇਹ ਪਹਿਲਾਂ ਤਾਂ ਮੇਰੇ ਬੇਟੇ ਦਾ ਹੀ ਸੀਗਾ, ਉਹਨੇ ਬਣਾਇਆ ਸੀਗਾ। ਅਤੇ ਫਿਰ ਜੀ ਉਹ ਪੜ੍ਹਾਈ ਲਿਖਾਈ ਦੇ ਵਿੱਚ ਪੜ੍ਹਦਾ ਹੋਣ ਕਰਕੇ ਉਹ ਇਹ 'ਤੇ ਵੀਡੀਓ ਨਹੀਂ ਪਾਉਂਦਾ ਹੁੰਦਾ ਸੀਗਾ, ਅਤੇ ਫਿਰ ਮੈਂ ਪਾਉਣ ਲੱਗ ਗਈ ਚਲੋ ਇਹ 'ਤੇ ਵੀਡੀਓ, ਹੈ ਨਾ। ਮੈਂ ਕਿਹਾ ਵੀ ਚਲੋ ਮੈਂ ਬਣਾ ਲੈਂਦੀ ਹਾਂ, ਵੀ ਫਿਰ ਮੈਂ ਪਾ ਦਿਆ ਕਰਾਂਗੀ ਇਹਦੇ ਉੱਤੇ। ਫਿਰ ਕਿਤੇ ਨਾ ਕਿਤੇ ਮੈਨੂੰ ਇੱਦਾਂ ਲੱਗਿਆ, ਹੈ ਨਾ, ਵੀ ਚਲੋ ਜੀ ਮੇਰਾ ਸੁਪਨਾ, ਹੈ ਨਾ, ਪੂਰਾ ਹੋਣ ਲੱਗ ਪਿਆ, ਹੈ ਨਾ, ਵੀ ਮੈਂ ਵੀ ਕੁਛ ਕਰਨ ਲੱਗ ਗਈ। ਇੱਕ ਤਰ੍ਹਾਂ ਦੀ ਜੀ ਇਹ YouTube ਦੀ ਨੌਕਰੀ ਓ ਆ, ਹੈ ਨਾ, ਵੀ ਜੇ ਆਪਾਂ ਨੂੰ ਮਿਲ ਜਾਵੇ, ਹੈ ਨਾ, ਅਤੇ ਆਪਾਂ ਰੋਜ਼ ਡੇਲੀ ਦੀ ਡੇਲੀ ਜਿਸ ਤਰ੍ਹਾਂ ਨੌਕਰੀਆਂ 'ਤੇ ਜਾਂਦੇ ਹਾਂ, ਉਸ ਤਰ੍ਹਾਂ ਹੀ, ਹੈ ਨਾ, ਇਹਦੇ 'ਤੇ ਕੰਮ ਕਰਨਾ ਪੈਂਦਾ ਹੈ, ਹੈ ਨਾ। ਅਤੇ ਚਲੋ ਜੀ ਮੈਨੂੰ ਵੀ ਇੱਦਾਂ ਲੱਗਿਆ ਕਿ ਹੁਣ ਮੈਂ ਵੀ ਆਪਦੇ ਪਰਿਵਾਰ ਲਈ ਕੁਝ ਕਰ ਸਕਾਂਗੀ, ਹੈ ਨਾ। ਕਿਉਂਕਿ ਜੀ ਤੁਹਾਨੂੰ ਪਤਾ ਹੀ ਆ, ਹੈ ਨਾ, ਪਸ਼ੂਆਂ ਦੇ ਸਿਰ 'ਤੇ ਆਪਾਂ ਕਿੰਨਾ ਕੁ ਘਰ ਚਲਾ ਸਕਦੇ ਹਾਂ, ਹੈ ਨਾ। ਫਿਰ ਪਸ਼ੂਆਂ ਦਾ ਵੀ ਖਰਚਾ ਕੱਢਣਾ ਏ ਅਤੇ ਫਿਰ ਮਾੜੇ ਮੋਟੇ ਖਰਚੇ ਹੋਰ, ਘਰ ਦਾ ਸੌਦਾ ਪੱਤਾ ਹੀ ਆਉਂਦਾ ਵੀ, ਹੈ ਨਾ। ਇਸ ਤੋਂ, ਹੈ ਨਾ, ਪਸ਼ੂਆਂ ਦੇ ਨਾਲ ਸਿਰਫ ਇੰਨਾ ਕੁ ਪੂਰਾ ਹੁੰਦਾ ਸੀਗਾ। ਜਿਹੜੇ ਸਾਡੇ ਉੱਪਰਲੇ ਚਾਅ ਨੇ ਮੇਰੇ ਬੱਚਿਆਂ ਦੇ ਜਾਂ ਮੇਰੇ, ਹੈ ਨਾ, ਸਾਡੇ ਸਾਰਿਆਂ ਦੇ, ਉਹ ਸਾਨੂੰ ਕਿਤੇ ਨਾ ਕਿਤੇ ਮਾਰਨੇ ਪੈਂਦੇ ਨੇ, ਕਿਉਂਕਿ ਸਾਨੂੰ ਖਰਚਾ ਸੋਚ ਸਮਝ ਕੇ ਕਰਨਾ ਪੈਂਦਾ ਹੈ। ਬਸ ਜੀ, ਹੈ ਨਾ, YouTube ਦੇ ਨਾਲ ਮੈਨੂੰ ਇੱਕ ਉਮੀਦ ਜਿਹੀ ਜਾਗੀ ਕਿ ਸ਼ਾਇਦ ਮੈਂ ਹੁਣ ਕੁਝ ਕਰ ਸਕਦੀ ਹਾਂ, ਹੈ ਨਾ, ਅਤੇ ਆਪਣੇ ਬੱਚਿਆਂ ਵਾਸਤੇ। ਪਰ ਜੀ ਇਹ ਸਭ ਕੁਝ ਤੁਹਾਡੀ ਸਪੋਰਟ ਨਾਲ ਹੀ ਹੋ ਸਕਦਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਛੋਟੀ ਭੈਣ ਜਾਂ ਧੀ ਕਿਸੇ, ਹੈ ਨਾ, ਵੀ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਸਕੇ, ਤਾਂ ਪਲੀਜ਼ ਸਪੋਰਟ ਕਰੋ ਜੀ ਮੇਰੇ ਚੈਨਲ ਨੂੰ, ਹੈ ਨਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਜੀ, ਤਾਂ ਕਿ, ਹੈ ਨਾ, ਹੋਰ ਭੈਣ ਭਾਈਆਂ ਕੋਲ ਮੇਰੀ ਵੀਡੀਓ ਇਹ ਪਹੁੰਚ ਸਕੇ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਉਹ, ਅਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰ ਲਿਓ, ਹੈ ਨਾ, ਤਾਂ ਜੋ ਮੇਰਾ ਵਾਚ ਟਾਈਮ ਪੂਰਾ ਹੋ ਸਕੇ। ਦੇਖੋ ਜੀ, ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਵਧ ਸਕਦੀ ਹਾਂ। ਹੁਣ ਮੈਂ ਮਿਹਨਤ ਤਾਂ ਕਰ ਰਹੀ ਹਾਂ, ਹੈ ਨਾ, ਆਪਦੇ ਵੱਲੋਂ ਪੂਰੀ, ਅਤੇ ਕਰਦੀ ਵੀ ਰਹਾਂਗੀ।
ਕਿ ਚਲੋ ਜੀ ਹੈ ਨਾ, ਜੇ ਇੱਥੇ ਮੇਰਾ ਕੁਛ ਬਣਦਾ ਹੋਇਆ ਸ਼ਾਇਦ ਬਣੇ ਜਾਵੇ ਹੈ ਨਾ। ਪਲੀਜ਼ ਤੁਸੀਂ ਹੈ ਨਾ, ਇੱਕ ਉਮੀਦ ਜਿਹੀ ਜਾਗੀ ਹੈ ਮੇਰੇ ਅੰਦਰ ਵੀ ਸ਼ਾਇਦ ਜੋ ਮੈਂ ਪਹਿਲਾਂ ਆਪਣਾ ਸੁਪਨਾ ਨਹੀਂ ਪੂਰਾ ਕਰ ਸਕੀ, ਸ਼ਾਇਦ ਇੱਥੇ ਹੁਣ YouTube 'ਤੇ ਆ ਕੇ ਕਰ ਸਕਾਂ ਹੈ ਨਾ। ਪਲੀਜ਼ ਮੇਰਾ ਸੁਪਨਾ ਪੂਰਾ ਕਰਨ ਵਿੱਚ ਮੇਰੀ ਮਦਦ ਕਰੋ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਹੈ ਨਾ, ਅਤੇ ਮੈਂ ਵੀ ਹੈ ਨਾ ਅੱਗੇ ਵੱਧ ਸਕਾਂ ਅਤੇ ਕੁਛ ਕਰ ਸਕਾਂ ਹੈ ਨਾ ਜ਼ਿੰਦਗੀ ਦੇ ਵਿੱਚ ਅਤੇ ਆਪਣੇ ਬੱਚਿਆਂ ਦੀਆਂ ਖਾਹਿਸ਼ਾਂ ਪੂਰੀਆਂ ਕਰ ਸਕਾਂ। ਅਤੇ ਚਲੋ ਜੀ, ਹੁਣ ਮੈਂ ਤੁਹਾਨੂੰ ਇਹ ਤਾਂ ਦੱਸਤਾ ਕਿ ਮੈਂ ਕਿਸ ਲਈ ਆਈ ਹੈ ਨਾ YouTube 'ਤੇ ਅਤੇ ਕਿਹਨੂੰ ਦੇਖ ਕੇ ਆਈ। ਹੁਣ ਆਪਾਂ ਆਉਂਦੇ ਹਾਂ ਜੀ ਵੀਡੀਓ ਦੇ ਵਿੱਚ ਹੈ ਨਾ। ਵੀਡੀਓ ਦੇ ਵਿੱਚ ਜੀ ਇੱਥੇ ਮੈਂ ਸੰਨੀ ਕਰ ਰਹੀ ਹਾਂ ਤੂੜੀ ਪਾ ਕੇ। ਮੈਸਾਂ ਵਾਲੀ ਸਾਈਡ ਮੈਂ ਪਹਿਲਾਂ ਕਰਤੀ, ਕਿਉਂਕਿ ਜੀ ਉਹ ਤੂੜੀ ਸਾਰੀ ਖੰਡਾ ਦਿੰਦੀਆਂ ਨੇ, ਅਤੇ ਤਾਂ ਮੈਨੂੰ ਪਹਿਲਾਂ ਤੂੜੀ ਪਾ ਕੇ ਜਦੇ ਮੈਂ ਪਾਣੀ ਸਿੱਟ ਕੇ ਨਾ ਉਹਦੇ ਉੱਤੇ ਜਿਹੜਾ ਦੈੜ ਸੀਗਾ ਉਹ ਛਿੜਕਤਾ। ਅਤੇ ਹੁਣ ਮੈਂ ਇਹਨਾਂ ਨੂੰ ਬੈੜੀ ਅਤੇ ਕੱਟੇ ਨੂੰ ਸੰਨੀ ਕਰ ਦੂੰਗੀ। ਫਿਰ ਇਹਦੇ ਵਿੱਚ ਪਾਣੀ ਪਾ ਕੇ ਐਨ ਰਲਾਉਣਾ ਪੈਂਦਾ, ਤੂੜੀ ਗਿੱਲੀ ਕਰਨੀ ਪੈਂਦੀ ਆ। ਉਸ ਤੋਂ ਬਾਅਦ ਜੀ ਆਪਾਂ ਇਹਦੇ ਉੱਤੇ ਦੈੜ ਪਾ ਦਾਂਗੇ ਹੈ ਨਾ। ਅਤੇ ਇਹ ਤਾਂ ਹੈ ਨਾ ਸੰਨੀ ਕਰਨੀ ਮੈਨੂੰ ਬਹੁਤ ਔਖੀ ਲੱਗਦੀ ਆ, ਕਦੇ ਕਰੀ ਨਹੀਂ ਗੀ। ਕਾਫੀ ਟਾਈਮ ਬਾਅਦ ਸੰਨੀ ਕਰਨ ਲੱਗਿਆ, ਕਿਉਂਕਿ ਜੀ ਆਪਣੇ ਪੱਠੇ ਤਾਂ ਕਦੇ ਮੁੱਕੇ ਨਹੀਂ ਸੀਗੇ। ਐਤਕੀ ਪੱਠੇ ਆਪਣੇ ਮੁੱਕ ਗਏ ਅਤੇ ਹੁਣ ਜਿਹੜੇ ਬੀਜੇ ਹੋਏ ਨੇ ਛੋਟੇ ਛੋਟੇ ਨੇ, ਹੁਣ ਟਾਈਮ ਲੈਣਗੇ ਉਹ, ਦੇਖੋ ਕਿੰਨਾ ਕੁ ਟਾਈਮ ਲੈਂਦੇ ਨੇ, ਫਿਰ ਚਲੋ ਹੋ ਜਾਣਗੇ ਪੱਠੇ ਹੈ ਨਾ। ਅਤੇ ਐਤਕੀ ਵੀ ਤਾਂ ਮੁੱਕ ਗਏ ਜੀ, ਅਸੀਂ ਨਾ ਸਾਰੇ ਜਿੰਨੇ ਦੋ ਤਿੰਨ ਕਿਆਰੇ ਸੀਗੇ ਆਪਣੇ, ਉਹਨਾਂ ਵਿੱਚ ਗਿੰਨੀ ਘਾਹ ਬੀਜਤਾ। ਗਿੰਨੀ ਘਾਹ ਬੀਜਣ ਕਰਕੇ ਉਹ ਲੋ ਦੇਈ ਗਿਆ, ਮੁੱਕਣ 'ਚ ਨਹੀਂ ਆਇਆ ਹੈਗਾ। ਜੇ ਜਮੀ ਵਗੈਰਾ ਬੀਜੀ ਹੁੰਦੀ ਜਾਂ ਸਰ੍ਹੋਂ ਹੁੰਦੀ, ਅੱਗੇ ਅਸੀਂ ਸਰ੍ਹੋਂ ਬੀਜ ਲੈਂਦੇ ਹਾਂ, ਫਿਰ ਕਿਆਰੇ ਛੇਤੀ ਮਤਲਬ ਮਾਰਚ ਦੇ ਵਿੱਚ ਖਾਲੀ ਹੋ ਜਾਂਦੇ ਨੇ। ਉਦੋਂ ਫਿਰ ਅਸੀਂ ਮੱਕੀ ਵਗੈਰਾ ਬੀਜ ਦਿੰਦੇ ਹਾਂ ਜਾਂ ਚਰੀ ਵਗੈਰਾ। ਅਤੇ ਐਤਕੀ ਜੀ ਅਸੀਂ ਬਸ ਇਹਦੇ ਵਿੱਚ ਮੱਖਣ ਮਲਾਈ ਘਾਹ ਦੇ ਵਿੱਚ ਹੀ ਅਲਝੇ ਰਹੇ ਅਤੇ ਉਹਦੇ ਕਾਰਨ ਸਾਡੇ ਖੇਤ ਹੀ ਨਹੀਂ ਖਾਲੀ ਹੋਏ ਅਤੇ ਅਸੀਂ ਬਾਜਰਾ ਬੀਜਣ ਨੂੰ ਲੇਟ ਹੋ ਗਏ। ਹੁਣ ਜੀ ਪੱਠੇ ਲੇਟ ਹੋ ਗਏ, ਹੁਣ ਸਾਨੂੰ ਸੰਨੀਆਂ ਕਰਨੀਆਂ ਪੈਣੀਆਂ ਨੇ। ਸੰਨੀਆਂ ਜੀ ਡੰਗਰ ਖਾਂਦੇ ਵੀ ਨਹੀਂ ਗੇ ਚੱਜ ਨਾਲ, ਅਤੇ ਸੰਨੀਆਂ ਤਾਂ ਬਸ ਇੱਕ ਡੰਗ ਜਿਹਾ ਹੀ ਟਪਾ ਹੁੰਦਾ, ਦੁੱਧ ਤਾਂ ਇਹਦੇ ਨਾਲ ਬਿਲਕੁਲ ਘੱਟ ਜਾਂਦੇ ਨੇ। ਹੁਣ ਸਾਡੇ ਦੋਏ ਮੈਸਾਂ ਦੁੱਧ ਘਟੀਆਂ ਪਈਆਂ ਨੇ। ਜੇ ਹਰਾ ਚਾਰਾ ਹੋਵੇ ਉਹਦੇ ਨਾਲ ਦੁੱਧ ਦੇਈ ਜਾਂਦੀਆਂ ਨੇ। ਚਲੋ ਫਿਰ ਜਦੋਂ ਦੁੱਧ ਘੱਟ ਜਾਂਦਾ ਤਾਂ ਤੁਹਾਨੂੰ ਪਤਾ ਹੀ ਆ ਖਰਚਾ ਪਾਣੀ ਵੀ ਘੱਟ ਜਾਂਦਾ ਜੀ। ਦੁੱਧ ਦੇ ਸਿਰ 'ਤੇ ਜਦੋਂ ਆਪਣਾ ਖਰਚਾ ਚੱਲਣਾ, ਫਿਰ ਉੱਧਰੋਂ ਵੀ ਥੋੜ੍ਹੀ ਜਿਹੀ ਦਿੱਕਤ ਆਉਣ ਲੱਗ ਜਾਂਦੀ ਆ ਖਰਚੇ ਵੱਲੀਓ, ਕਿਉਂਕਿ ਜੀ ਆਪਣਾ ਖਰਚਾ ਸਿਰਫ ਦੁੱਧ ਦੇ ਸਿਰ 'ਤੇ ਚੱਲਦਾ, ਹੋਰ ਆਪਾਂ ਨੂੰ ਕੋਈ ਆਮਦਨ ਨਹੀਂ ਗੀ, ਐਵੇਂ ਤੁਹਾਨੂੰ ਦੱਸ ਕਹੀਏ।
ਇਹੀ ਦੁੱਧ ਪਾ ਕੇ ਆਪਾਂ ਘਰ ਦਾ ਗੁਜ਼ਾਰਾ ਚਲਾਉਂਦੇ ਹਾਂ ਅਤੇ ਇਹਦੇ ਨਾਲ ਹੀ ਮੈਂ ਸਭ ਕੁਛ, ਜਿੱਥੇ ਆਉਣਾ ਜਾਣਾ ਹੈ ਨਾ, ਹੁਣ ਜਾਣਾ ਵੀ ਪੈਂਦਾ ਹੈ ਜੀ। ਵੈਸੇ ਤਾਂ ਮੈਂ ਬਹੁਤ ਘੱਟ ਜਾਂਦੀ ਹਾਂ, ਫਿਰ ਵੀ ਜਿੱਥੇ ਜ਼ਰੂਰੀ ਆ ਉੱਥੇ ਤਾਂ ਜਾਣਾ ਹੀ ਪੈਂਦਾ ਜੀ, ਚਾਹੇ ਜਿੰਨਾ ਚਿਰ ਬਾਅਦ ਮਰਜ਼ੀ ਜਾਈਏ। ਫਿਰ ਮੈਨੂੰ ਕਹਿ ਦਿੰਦੇ ਨੇ ਵੀ ਤੂੰ ਆਉਂਦੀ ਨਹੀਂ ਗੀ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਾਈ ਬਹੁਤ ਕਹਿੰਦੇ ਨੇ ਵੀ ਤੂੰ ਸਾਨੂੰ ਆਉਂਦੀ ਨਹੀਂ, ਸਾਡੇ ਆਉਂਦੀ ਨਹੀਂ। ਮੈਂ ਕਿਹਾ ਵੀ ਮੈਂ ਕਿਵੇਂ ਆਵਾਂ? ਦੇਖੋ ਜੀ, ਆਪਦਾ ਘਰ, ਸਭ ਨੂੰ ਆਪਦੇ ਘਰ ਬਾਰੇ ਪਤਾ ਹੁੰਦਾ ਹੈ ਨਾ, ਸਭ ਕੁਛ ਸੋਚ ਕੇ ਚੱਲਣਾ ਪੈਂਦਾ। ਜੇ ਆਪਾਂ ਕਿਤੇ ਜਾਂਦੇ ਹਾਂ ਤਾਂ ਮੱਲੋ ਮੱਲੀ 1000-500 ਰੁਪਈਆ ਲੱਗ ਜਾਂਦਾ ਅਤੇ ਇਸ ਕਰਕੇ ਜੀ ਮੈਂ ਜਾਂਦੀ ਘੱਟ ਹਾਂ, ਕਿਉਂਕਿ ਆਪਣਾ ਖਰਚਾ ਬਸ ਚਲਾਈਦਾ ਘਰੇ ਅਤੇ ਜਿੱਥੇ ਜ਼ਰੂਰੀ ਆ ਉੱਥੇ ਜਾ ਵੀ ਆਉਂਦੀ ਹਾਂ। ਵੈਸੇ ਫਾਲਤੂ ਨਹੀਂ ਜਾਂਦੀ ਹੈਗੀ ਮੈਂ ਕਿਤੇ ਵੀ। ਅਤੇ ਜੀ ਨਾ ਨਿਕਲ ਹੁੰਦਾ ਆਪਣੇ ਪਸ਼ੂਆਂ ਨੂੰ ਛੱਡ ਕੇ, ਕਿਉਂਕਿ ਜੀ ਮੈਂ ਜੇ ਇੱਕ ਵਾਰ ਚਲੇ ਜਾਵਾਂ ਘਰੋਂ ਹੈ ਨਾ, ਮੇਰੇ ਪਸ਼ੂ ਬਸ ਹੀ ਰੁਲ ਜਾਂਦੇ ਨੇ, ਕੋਈ ਸਾਂਭਦਾ ਵੀ ਨਹੀਂ ਗਾ ਮਗਰੋਂ। ਅਤੇ ਫਿਰ ਆ ਕੇ ਕੰਮ ਕਰਨਾ ਵੀ ਔਖਾ ਲੱਗਦਾ ਏ। ਸਾਰੇ ਹੀ ਉੱਦਾਂ ਹੀ ਮਤਲਬ ਭੱਜ ਨੱਠ ਕੇ ਜਾਓ, ਫਿਰ ਆ ਕੇ ਫਿਰ ਦੁਬਾਰਾ ਪਸ਼ੂਆਂ ਦਾ ਕਰੋ। ਇਸ ਤੋਂ ਬੈਟਰ ਹੈ ਕਿ ਆਪਣੇ ਘਰ ਹੀ ਰਹੋ ਹੈ ਨਾ। ਅੱਜ ਕੱਲ੍ਹ ਫੋਨ ਹੈਗੇ ਨੇ, ਫੋਨਾਂ 'ਤੇ ਚਲੋ ਖਬਰਸਾਰ ਲੈ ਹੋ ਜਾਂਦੀ ਆ ਅਤੇ ਤਾਂ ਕਰਕੇ ਮੈਂ ਜਾਣ ਦਾ ਵੀ ਨਹੀਂ ਕਰਦੀ ਹੈਗੀ ਬਾਹਲਾ। ਅਤੇ ਚਲੋ ਜੀ, ਆਪਣੀ ਸੰਨੀ ਵੀ ਹੋ ਗਈ ਇੱਥੇ ਅਤੇ ਹੁਣ ਮੈਂ ਇੱਥੇ ਖਲ ਭਿਉਂ ਦੂੰਗੀ। ਖਲ ਦੇ ਵਿੱਚ ਪਾਣੀ ਪਾ ਤਾ, ਬਾਲਟੀਆਂ 'ਚ ਭਿਉਂ ਕੇ ਰੱਖਤੀ, ਥੋੜ੍ਹਾ ਚਿਰ ਤੱਕ ਧਾਰਾਂ ਚੋਵਾਂਗੇ। ਮੈਨੂੰ ਸੰਨੀ ਕਰਦੀ ਨੂੰ 4:45 ਹੋ ਗਏ ਸੀਗੇ ਅਤੇ ਬਸ ਜੀ ਉੱਤੋਂ ਭਾਂਡੇ ਲਿਆ ਕੇ ਬਾਲਟੀ ਵਗੈਰਾ, ਫਿਰ ਮੈਂ ਧਾਰਾਂ ਚੋਣ ਲੱਗ ਜੂੰਗੀ। ਬੱਕਰੀਆਂ ਨੂੰ ਵੀ ਬਸ ਡੇਕਾਂ ਤੋੜ ਕੇ ਪਾਉਣੀਆਂ ਸੀਗੀਆਂ ਅਤੇ ਉਹ ਡੇਕਾਂ ਤੋੜਨ ਗਏ ਹੋਏ ਸੀਗੇ ਸਹਿਜਪ੍ਰੀਤ ਹੋਣੀ। ਬਸ ਚਲੋ ਜੀ, ਹੁਣ ਆਪਾਂ ਹੱਥ ਪੈਰ ਧੋ ਕੇ ਚੱਲਦੇ ਹਾਂ ਉੱਪਰ ਨੂੰ, ਜਾ ਕੇ ਦੇਖਦੇ ਹਾਂ ਉੱਪਰ ਕੀ ਕਰਨਾ ਹੁਣ ਹੋਰ ਕੰਮ। ਅਤੇ ਚਲੋ ਜੀ, ਹੁਣ ਚੱਲਦੇ ਹਾਂ ਉੱਪਰ ਅਤੇ ਤੁਹਾਨੂੰ ਦਿਖਾਵਾਂ ਮੈਂ ਸੰਨੀ ਵਗੈਰਾ ਆਪਣੇ ਡੰਗਰ ਖਾ ਰਹੇ ਨੇ। ਅੱਜ ਪਹਿਲੀ ਵਾਰੀ ਇਹਨਾਂ ਦੀ, ਕੱਲ੍ਹ ਨੂੰ ਤਾਂ ਇਹਨਾਂ ਨੇ ਬਸ ਢੇਰੀਆਂ ਹੀ ਲਾਉਣੀਆਂ ਥੱਲੇ, ਚੱਕ ਚੱਕ ਤੂੜੀ ਮਾਰਦੀਆਂ ਨੇ। ਆਪਣੀ ਸਵੀਟੀ ਵੀ ਇੱਥੇ ਬੈਠੀ ਰਹਿੰਦੀ ਹੈ ਗਿੱਲੇ ਠੰਡੀ ਜਗ੍ਹਾ, ਇਹਨੂੰ ਗਰਮੀ ਬਹੁਤ ਲੱਗਦੀ ਹੈ, ਫਿਰ ਇਹ ਫੁਆਰਿਆਂ ਥੱਲੇ ਆ ਕੇ ਬਹਿ ਜਾਂਦੀ ਹੈ ਇੱਥੇ, ਜਾਂ ਫਿਰ ਉਹ ਕੂਲਰ ਕੋਲ ਬੈਠੀ ਰਹਿੰਦੀ ਹੈ ਉੱਪਰ। ਦੇਖੋ, ਅੱਜ ਤਾਂ ਖਾ ਰਹੀਆਂ ਨੇ ਸੰਨੀ, ਕੱਲ੍ਹ ਨੂੰ ਇਹਨਾਂ ਦਾ ਜੀ ਅੱਕ ਜਾਣਾ ਵੀ ਹੁਣ ਤਾਂ ਸੁੱਕੀ ਤੂੜੀ ਓ ਪਾਉਣ ਲੱਗ ਗਏ। ਇਹ ਹਰੇ ਚਾਰੇ 'ਤੇ ਗਿੱਝੀਆਂ ਹੋਈਆਂ ਨੇ। ਅਤੇ ਅੱਜ ਹੀ ਸ਼ਾਮ ਦੀ ਆ ਵੀਡੀਓ ਕਲਿੱਪ, ਇਹ ਖੇਲ ਰਹੇ ਸੀਗੇ ਬੱਚੇ, 7 ਕੁ ਵਜੇ ਦੀ ਆ, ਅਤੇ ਆਪਸ ਵਿੱਚ ਹੀ ਇਹ ਖੇਡਦੇ ਸੀਗੇ ਖੇਡ ਡੈਂ ਡੈਂ ਡੱਪ। ਮੈਂ ਇਹਨਾਂ ਦੀ ਵੀਡੀਓ ਬਣਾ ਲਈ, ਇਹ ਖੇਲਣ ਲੱਗੇ ਹੋਏ ਸੀਗੇ। ਇੱਥੇ ਕੂਲਰ ਲਾ ਕੇ ਬਾਹਰ ਵਿਹੜੇ 'ਚ ਬਹਿ ਗਏ ਸੀਗੇ। ਚਲੋ ਜੀ, ਹੈ ਨਾ, ਆਪਣਾ ਬਲੌਗ ਇੱਥੇ ਤੱਕ ਸੀਗਾ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਲੌਗ ਕਿਹੋ ਜਿਹੇ ਲੱਗੇ ਤੁਹਾਨੂੰ।
ਚਪੇੜਾਂ ਖਾਣ ਤੇ ਹੋਇਆ ਹੈ।
ਮੈਂ ਇਹਦੇ ਮਾਮਲਾ ਹੀ ਖਾਈ ਜਾਂਦਾ, ਨਹੀਂ ਤਾਂ ਫਿਰ ਮੈਂ ਜੱਸੂ ਹੀ ਖਾਈ ਜਾਂਦਾ।